ਮੇਰੇ ਵਿਆਹ ਤੇ ਮੋਰ ਪਾ ਕੇ ਲੈ ਕੇ ਆਈ। ਚੱਲ ਚੱਲ, ਵਿਆਹ ਤੇ ਮੋਰ ਹੋਵੇ ਤੇਰੇ ਪਿੱਛੇ।
आप लोग का फायदा उठा रहे हैं। हाँ जी।
ਮੋਰ ਨਹੀਂ ਪਾ ਕੇ ਲੈ ਕੇ, ਮੋਰ ਨਹੀਂ, ਮੋਰ ਨਹੀਂ ਦੀ ਮੋਰ ਦੀ ਕੀ ਪਾਉਣਾ?
ਕੱਲ ਨੂੰ ਨਹੀਂ ਵਿਆਹ, ਵਿਆਹ ਪੁੱਤ ਪਰਸੋਂ ਆ। ਜਿਹੜਾ ਬੈਸਟ ਵਿਆਹ।
ਮਾਮਾ ਕਹਿੰਦਾ ਮੋਰ ਨਹੀਂ ਪਵਾ ਕੇ ਲਿਆਉਣਾ।
ਨਹੀਂ ਗੱਪੇ, ਫੇਰ ਕੀ ਫਾਇਦਾ?
ਫਿਰ ਵੀ ਯਾਰ।
ਮਾਮਾ ਬੋਲੀਆਂ ਪਾਊ ਮਾਮਾ।
ਮਾਮਾ ਪਾਊ ਬੋਲੀਆਂ ਚ।
ਹਾਂ।
ਗਰਮਾ ਗਰਮ ਮਾਹੌਲ।
ਜਮਾ ਗਰਮਾ ਗਰਮ ਬਈ। ਜਨਰੇਟਰ ਗਿਆ ਮੱਚ ਵੀ ਸੀਗੇ ਵਿਆਹ 'ਚ। ਮਾਮੇ ਨੇ ਪਾ ਰੱਖਿਆ ਖੌਰੂ। ਮਾਮਾ ਕਹਿੰਦਾ ਹੁਣ ਬੋਲੀਆਂ ਨਹੀਂ ਚੱਲਣੀ।
ਆਉਂਦੀ ਆ ਬੋਲੀ। ਆ ਲੈ, ਪਾ ਉਧਰ ਵੇਖ।
ਉਹ ਬੋਲੀ ਪਾ।
ਕਾਲਾ ਬਲੌਗ ਬਣਾਈ ਜਾਂਦਾ, ਚੱਲ।
ਪੁੱਤ, ਤੇਰੇ ਚਾਚੇ ਨੇ ਇੱਥੋਂ ਚੱਕ ਲੈਣਾ ਕੰਮ। ਮਾਮਾ
ਅਗਲੇ ਨੂੰ ਕੀ ਪਤਾ ਲੱਗੂਗਾ ਯਾਰ।
ਮਾਮਾ ਆਇਆ।
ਅਗਲੇ ਨੂੰ ਕੀ ਪਤਾ ਲੱਗੂਗਾ ਯਾਰ। ਜਦੋਂ ਖਿਡਾਰੀ ਖੇਡਦੇ ਆ, ਖਿਡਾਰੀ ਚੀਜ਼ ਖੇਡਦੇ ਆ, ਭਾਈ ਜਾਂਗੀਏ ਹੋ ਜਾਂਦੇ ਆ। ਕੋਈ ਪਰਵਾਹ ਨਹੀਂ।
ਕਿਰਪਾ ਵਾਹਿਗੁਰੂ ਸਾਰੇ ਇਹ ਬੋਲਦਾ ਮਾਮਾ। ਘੋੜਾ ਬਾਹਰ।
ਇੱਥੇ ਲੱਡੂ ਰੱਖ ਕੇ ਚੱਲੀ। ਉੱਥੋਂ ਨਾ ਭਾਈ ਇਹ ਜਿਉਂ ਭੱਜੀ, ਮਗਰ ਬਣਾਈ ਪਈ ਸੀ ਚਾਸ਼ਨੀ ਹਲਵਾਈ ਦੀ। ਇਹ ਤਾਂ ਜਾ ਕੇ ਨਾ ਕੜਾਹੇ 'ਚ ਡਿੱਗੀ ਧੜਾਮ।
ਧੜਾਮ।
ਮਾਮੀ ਦਾ ਤਾਂ ਬਣ ਗਿਆ ਜਲੇਬ। ਤੇ ਭਾਈ ਭੱਜ ਕੇ ਬਾਹਰ ਕੱਢੀ, ਉੱਤੋਂ ਲਾ ਕੇ ਕਾਂ।
ਓਏ।
ਨਾ ਮਾਮਾ ਆਇਆ ਭੱਜਿਆ ਭੱਜਿਆ। ਨਾਲੇ ਮਾਮਾ ਪੱਖੀ ਝੱਲੇ, ਨਾਲੇ ਉਡਾਵੇ ਕਾਂ। ਓ ਮੇਰੇ ਜੋਗੀ ਛੱਡੀ ਕਿ ਨਾ, ਓਏ ਮੇਰੇ ਜੋਗੀ ਛੱਡੀ ਕਿ ਨਾ, ਓਏ ਮੇਰੇ ਜੋਗੀ ਛੱਡੀ ਕਿ ਨਾ, ਓਏ ਮੇਰੇ ਜੋਗੀ ਛੱਡੀ ਕਿ ਨਾ।
ਚਿੱਟੇ ਚਿੱਟੇ ਚੌਲਾਂ ਦੀਆਂ ਚਿੱਟੀਆਂ ਨੀ ਪਿੰਨੀਆਂ, ਛਾਵੇਂ ਬਹਿ ਕੇ ਖਾਵਾਂਗੇ। ਅਸੀਂ ਮਾਂ ਪੁੱਤ ਭੰਗੜਾ ਪਾਵਾਂਗੇ। ਅਸੀਂ ਮਾਂ ਪੁੱਤ ਭੰਗੜਾ ਪਾਵਾਂਗੇ। ਅਸੀਂ ਮਾਂ
ਚਾਚੀ ਓਹਲੇ ਛਾਣ ਦੀ ਪਰਾਤ ਓਹਲੇ ਡੋਈ ਨੀ, ਨਾਨਕਿਆਂ ਦਾ ਮੇਲ ਵੇਖੋ ਚੱਜ ਦੀ ਨਾ ਕੋਈ ਨੀ। ਨਾਨਕਿਆਂ ਦਾ ਸੇ ਗੱਟਾ ਸ਼ੱਕਰ ਪਾਰੇ ਤੇਰੀ ਸਹੇਲੀ ਤੇ, ਸ਼ਰਤਾਂ ਲਾਉਣ ਕੁਆਰੇ ਤੇਰੀ ਸਹੇਲੀ ਤੇ, ਸ਼ਰਤਾਂ ਲਾਉਣ ਕੁਆਰੇ ਤੇਰੀ ਸਹੇਲੀ ਤੇ, ਸ਼ਰਤਾਂ ਲਾਉਣ ਕੁਆਰੇ।
ਨੀ ਰਾਹ ਤੇ ਬੈਠ ਤੇਰੀ ਕੁੜੀਏ ਸਿਖਰ ਚ, ਨੀ ਰਾਹ ਤੇ ਬੈਠ ਤੇਰੀ ਕੁੜੀਏ ਵਿੱਚ ਰਖਾਏ ਆਲੇ, ਨੀ ਆਲਿਆਂ ਵਿੱਚ ਤਾਂ ਅਧੀਏ ਰੱਖਦੀ, ਨੀ ਨਸ਼ੇ ਮੁਕਾਉਂਦੀ ਸਾਰੇ, ਨੀ ਇੱਕ ਘੁੱਟ ਪੀ ਕੇ ਗੁੱਟ ਹੋ ਜਾਂਦਾ, ਦੰਦ ਗਿਣ ਲੈਂਦੀ ਸਾਰੇ, ਨੀ ਤੇਰੀ ਫੋਟੋ ਤੇ ਸ਼ਰਤਾਂ ਲਾਉਣ ਕੁਆਰੇ, ਤੇਰੀ ਫੋਟੋ ਤੇ ਸ਼ਰਤਾਂ ਲਾਉਣ ਕੁਆਰੇ, ਤੇਰੀ ਫੋਟੋ ਤੇ ਸ਼ਰਤਾਂ ਕੁਆਰੇ, ਤੇਰੀ ਫੋਟੋ ਤੇ।
ਰਕਸ਼ਾ ਚਾ ਕੇ ਤੁਰ ਪਈ ਖੇਤ ਨੂੰ, ਮਗਰੇ ਤੇਰੇ ਆਇਆ ਨੀ, ਜੱਫਾ ਭਰ ਕੇ ਸੱਟ ਚਰੀ ਵਿੱਚ ਕਿਹੜਾ ਕਹਿਰ ਕਮਾਇਆ।
ਡਰਦੀ ਮਿੱਤਰਾਂ ਤੋਂ ਤਪ ਦਾ ਬਹਾਨਾ ਲਾਇਆ ਈ, ਡਰਦੀ ਮਿੱਤਰਾਂ ਤੋਂ ਤਪ ਦਾ ਬਹਾਨਾ ਲਾਇਆ ਈ।
ਸੱਪ, ਸੱਪ ਬਣਾਓ, ਸੱਪ।
ਕੇਰੇ ਕੇਰੇ ਨੀ ਬਾਲੀਆਂ ਬਾਲੀਆਂ ਪਾਉਣ ਵਾਲੀਏ, ਦੱਸ ਰੱਬ ਦੇ ਨਾਨਕੇ ਕਿਹੜੇ ਨੀ ਅੱਖੀਆਂ ਫੂਕ ਸੱਟੂ ਚੱਕ ਚੱਕ ਨੀ ਅੱਖੀਆਂ ਫੂਕ ਸੱਟੂ ਚੱਕ, ਅੱਖੀਆਂ ਫੂਕ ਸੱਟੂ ਚੱਕ।
ਬੱਦਲਾਂ ਵਿੱਚੋਂ ਬੱਦਲ ਉੱਠੇ, ਬੱਦਲਾਂ ਵਿੱਚੋਂ ਬੱਦਲ ਉੱਠੇ, ਮਗਰੇ ਉੱਠੀ ਹਨੇਰੀ ਨੀ ਅੱਖੀਆਂ ਫੂਕਣ ਦੀ। ਕੀ ਹਸਤੀ ਆ ਤੇਰੀ ਨੀ ਅੱਖੀਆਂ ਫੂਕਣ ਦੀ, ਕੀ ਹਸਤੀ ਆ ਤੇਰੀ ਨੀ ਅੱਖੀਆਂ ਫੂਕਣ ਦੀ, ਕੀ ਹਸਤੀ ਆ ਤੇਰੀ ਨੀ ਅੱਖੀਆਂ ਫੂਕਣ ਦੀ, ਕੀ ਹਸਤੀ
ਮਾਸੀ ਨੱਚੇ, ਮਾਮੀ ਨੱਚੇ, ਮਾਸੀ ਨੱਚੇ, ਛੜਾ ਬਾਲੀਆਂ ਪਾਵੇ ਭੂਆ ਐ ਤੜਕੇ ਲਾਏ ਭੂਆ ਐ ਤੜਕੇ।
ਬਲਦ ਹਾਰ ਗਏ ਤੂੜੀ ਖਾਂਦੇ, ਗੱਭਰੂ ਖਾਂਦੇ ਫੀਮਾਂ ਨੀ ਤੇਰੀ ਬੈਠਕ ਨੇ ਪੱਟਿਆ ਕਬੂਤਰ ਚੀਮਾ ਨੀ ਤੇਰੀ ਬੈਠਕ ਨੇ ਪੱਟਿਆ ਕਬੂਤਰ।
ਨਖਰੋ ਮਾਮੀ ਨੇ ਜੋੜੇ ਜੰਮੇ, ਨਖਰੋ ਮਾਮੀ ਨੇ ਜੋੜੇ ਜੰਮੇ, ਇੱਕ ਬੱਕਰੀ ਇੱਕ ਲੇਲਾ ਨੀ ਮਾਮੀ, ਏਕੀ ਏਕੀ ਰੌਣਕ ਮੇਲਾ ਨੀ ਮਾਮੀ, ਏਕੀ ਰੌਣਕ ਮੇਲਾ ਮਾਮੀ। ਏਕੀ ਰੱਬ ਦੀ ਮਾਮੀ, ਏਕੀ ਰੱਬ ਦੀ ਖੇਡੀ ਮਾਮੀ।
ਓ ਢੋਲ ਚੱਲ। ਓ ਮੱਖੀਆਂ ਪੈ
ਕਿਵੇਂ ਪਾਈਦਾ? ਮਾਮਾ ਪੁੱਛੇ ਮਾਮੀ ਨੂੰ, ਪਜਾਮਾ ਕਿਵੇਂ ਪਾਈਦਾ? ਮਾਮੀ ਪਤਾ ਕੀ ਆਂਹਦੀ? ਵਿਚਾਰੀ ਨੇ ਆਂਹਦੀ, ਪਾ ਕੇ ਪਜਾਮਾ ਨਾਲਾ ਉੱਤੋਂ ਦੀ ਘੁਮਾਈਦਾ, ਪਾ ਕੇ ਪਜਾਮਾ ਨਾਲਾ ਉੱਤੋਂ ਦੀ ਘੁਮਾਈਦਾ, ਪਾ ਕੇ ਪਜਾਮਾ ਨਾਲਾ ਉੱਤੋਂ ਦੀ ਘੁਮਾਈਦਾ।
ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮਾੜੀ ਬਈ, ਜਿੱਥੇ ਸੌਣ ਮਹੀਨੇ ਮੀਂਹ ਨਾ ਪੈਂਦਾ। ਜਿੱਥੇ ਸੌਣ ਮਹੀਨੇ ਮੀਂਹ ਨਾ ਪੈਂਦਾ, ਸੁੱਕੀਆਂ ਵਗਣ ਜ਼ਮੀਨਾਂ, ਤੂੜੀ ਖਾਂਦੇ ਬਲਦ ਹਾਰ ਗਏ, ਗੱਭਰੂ ਖਿੱਚ ਗਏ ਫੀਮਾਂ, ਤੇਰੀ ਬੈਠਕ ਨੇ ਪੱਟਿਆ ਕਬੂਤਰ ਚੀਮਾ ਤੇ।
ਜਾਵਾਂ ਜਾਵਾਂ ਤੇਰੇ ਵਰਗੇ ਦੇ, ਤੱਤਾ ਖੁਰਚਣਾ ਲਾਵਾਂ ਤੇਰੇ ਵਰਗੇ ਦੇ, ਤੱਤਾ ਖੁਰਚਣਾ ਲਾਵਾਂ ਤੇਰੇ ਵਰਗੇ।
ਵੇਖੋ ਜਲਾਲਾਬਾਦ ਦਾ
ਭੈਣੇ ਮੁੰਡੇ ਜੰਮੇ, ਸਾਰੇ ਜੰਮੇ ਕਮਾਲ, ਵੇਖੋ ਬੜੇ ਫਿਰਨ ਸਟਾਰ, ਵੇਖੋ ਬੜੇ ਫਿਰਨ ਸਟਾਰ।
ਹੁਣ ਮੁੰਡਿਆਂ ਨੂੰ ਬੈਠੇ
ਪੱਚੀਆਂ ਦੀ ਚੂੜੀ ਮੈਂ ਚੜਾਉਣੀ ਆ, ਪੰਜ ਘੱਟ ਪੱਚੀਆਂ ਦੀ ਚੂੜੀ ਮੈਂ ਚੜਾਉਣੀ ਆ, ਵਿਛੜੀ ਚੂੜੀ ਚੁੱਭਦੀ ਆ, ਬੀਬੀ ਨਾਨੀ ਦੇ ਤੇਰੀ।
ਓ ਸੁਣ ਵੇ ਮੁੰਡਿਆ ਕੈਂਠੇ ਵਾਲਿਆ, ਕੈਂਠਾ ਰੋਗਣ ਕੀਤਾ ਵੇ, ਮੈਂ ਤਾਂ ਤੈਨੂੰ ਖੜੀ ਉਡੀਕਾਂ, ਤੂੰ ਲੰਘ ਜੇ ਚੁੱਪ ਕੀਤਾ ਵੇ, ਜੋੜੀ ਨਾ ਬਣਦੀ ਪਾਪ ਜਿਨ੍ਹਾਂ ਨੇ ਕੀਤਾ, ਨਾ ਬਣਦੀ ਪਾਪ ਜਿਨ੍ਹਾਂ ਨੇ ਕੀਤਾ ਵੇ, ਜੋੜੀ ਨਾ ਬਣਦੀ ਪਾਪ ਜਿਨ੍ਹਾਂ ਨੇ ਕੀਤਾ ਵੇ, ਜੋੜੀ ਨਾ।
ਇੱਕੋ ਘਰ ਵਿੱਚ ਜੰਮੀਆਂ ਪਲੀਆਂ, ਉੱਥੇ ਹੀ ਹੋਈਆਂ ਜਵਾਨ, ਭੂਆ ਭਤੀਜੀ ਦਾ ਇੱਕੋ ਜਿੰਨਾ ਮਾਣ, ਭੂਆ ਭਤੀਜੀ ਦਾ ਇੱਕੋ ਜਿੰਨਾ ਮਾਣ, ਭੂਆ ਭਤੀਜੀ ਦਾ ਇੱਕੋ ਜਿੰਨਾ ਮਾਣ, ਭੂਆ ਭਤੀਜੀ ਦਾ।
ਬਾਰੀ ਬਰਸੇ ਖਟਕਣੇ ਅਸੀਂ ਖੱਟ ਕੇ ਲਿਆਂਦਾ ਆੜੂ। ਬਾਰੀ ਬਰਸੇ ਖਟਕਣੇ ਅਸੀਂ ਖੱਟ ਕੇ ਲਿਆਂਦਾ ਆੜੂ। ਭੂਆ ਐਸ਼ ਕਰੇ, ਫੁੱਫੜ ਮਾਰੇ ਝਾੜੂ, ਭੂਆ ਐਸ਼ ਕਰੇ।
ਮਾਮਾ ਮਾਮੀ ਨੂੰ ਸਮਝਾ ਲੈ, ਲੱਛਣ ਤੇਰੀਆਂ ਨੀ। ਮਾਮਾ ਮਾਮੀ ਨੂੰ ਸਮਝਾ ਲੈ, ਲੱਛਣ ਵਾਲੇ ਕਰਦੀ ਆ। ਸਾਡੇ ਵਿਹੜੇ ਦੇ ਵਿੱਚ ਜਾਮਣ ਵੇ ਜਾਮਣ ਤੇ ਚੜ੍ਹਦੀ ਆ, ਸਾਡੇ ਵਿਹੜੇ ਦੇ ਵਿੱਚ ਜਾਮਣ।
ਖੜਾ ਮੈਦਾਨ ਚ ਆਏ ਨਾਨਕੇ ਗੱਜ ਵੱਜ ਕੇ ਖੜਾ ਮੈਦਾਨ ਚ।